ਅੱਜ ਅਸੀਂ ਕਹਿੰਦੇ ਹਾਂ ਕਿ ਰੱਬ ਸਾਡਾ ਸ਼ਰੀਕ ਬਣ ਗਿਆ, ਪਰ ਸੱਚ ਤਾਂ ਇਹ ਆ ਕਿ ਪਹਿਲਾਂ ਅਸੀਂ ਰੱਬ ਦੇ ਸ਼ਰੀਕ ਬਣੇ ਹਾਂ। ਅਸੀਂ ਰੱਬ ਨੂੰ ਟੱਬ ਦੱਸਣ ਲੱਗ ਗਏ ਸੀ। ਅਸੀਂ ਕੁਦਰਤ ਦੇ ਨਾਲ ਟੱਕਰ ਲਈ ਹੈ। ਅੱਜ ਮਾਵਾਂ ਦੇ ਪੁੱਤ ਨਸ਼ੇ ਦੇ ਨਾਲ ਧੜਾ ਧੜ ਮਰ ਰਹੇ ਆ, ਪਰ ਯਾਦ ਰੱਖੋ, ਜਦੋਂ ਮਸ਼ੀਨਾਂ ਦੇ ਵਿੱਚ ਨੌਹਾਂ ਜਾਂ ਧੀਆਂ ਪਾ ਕੇ ਇਹ ਟੈਸਟ ਕਰਵਾ ਰਹੇ ਸੀ ਕਿ ਕੁੜੀ ਆ ਜਾਂ ਮੁੰਡਾ, ਜੇ ਕੁੜੀ ਹੁੰਦੀ ਸੀ ਤਾਂ ਚੰਦ ਮਿੰਟ ਲਾ ਦਿੰਦੇ ਸੀ। ਉਸ ਧੀ ਦਾ ਕੀ ਕਸੂਰ ਆ? ਉਹ ਅਣਜੰਮੀ ਧੀ ਦੀ ਪੁਕਾਰ ਕਿਸੇ ਨੇ ਨਹੀਂ ਸੁਣੀ। ਧੀਆਂ ਕੁੱਖਾਂ 'ਚ ਕਤਲ ਕਰਾਈਆਂ, ਪੁੱਤਾਂ ਦੀ ਆਸ ਰੱਖੀ ਤੇ ਪਰ ਪੁੱਤਾਂ ਨੇ ਕੀ ਕੀਤਾ? ਅੱਜ ਦੇਖ ਲਓ, ਤੁਹਾਡੀ ਵੰਸ਼ ਨੂੰ ਵਧਾਉਣ ਵਾਲੇ ਆਪ ਹੀ ਨਹੀਂ ਰਹੇ। ਅੱਜ ਉਹ ਜ਼ਮੀਨਾਂ, ਉਹ ਘਰ-ਬਾਰ ਪਤਾ ਨਹੀਂ ਕਿੰਨਾ ਲੋਕਾਂ ਨੇ ਸਾਂਭਣਾ। ਜੇ ਧੀਆਂ ਦੀ ਕਦਰ ਕੀਤੀ ਹੁੰਦੀ ਤਾਂ ਸ਼ਾਇਦ ਅੱਜ ਸਾਡੇ ਹੀਰਿਆਂ ਵਰਗੇ ਪੁੱਤ ਜਹਾਨੋਂ ਨਾ ਜਾਂਦੇ। ਅੱਜ ਸਾਡੇ ਪੁੱਤਾਂ ਦੀਆਂ ਅਰਥੀਆਂ 'ਤੇ ਸਾਨੂੰ ਵੈਣ ਨਾ ਪਾਉਣੇ ਪੈਂਦੇ, ਜੇ ਅਸੀਂ ਧੀਆਂ ਦੀ ਕਦਰ ਕਰਨੀ ਸਿੱਖਦੇ। ਉਹ ਕਮਲਿਓ, ਜਿਹਨੂੰ ਬਾਬੇ ਨਾਨਕ ਨੇ ਕਿਹਾ ਹੋਵੇ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਜਾਨ, ਜਿਹਨੇ ਰਾਜੇ ਮਹਾਰਾਜਿਆਂ ਵਰਗਿਆਂ ਨੂੰ ਜਨਮ ਦਿੱਤਾ ਹੋਵੇ, ਤੁਸੀਂ ਉਹਦੀ ਜਿਹੜੀ ਹੋਂਦ ਨੂੰ ਮਿਟਾਉਣ ਤੁਰ ਪਏ। ਜਦੋਂ ਇੱਕ ਧੀ ਦੀ ਹੋਂਦ ਨੂੰ ਮਿਟਾਉਂਗੇ ਨਾ, ਭੈਣ, ਭੂਆ, ਮਾਸੀ, ਮਾਮੀ, ਨਾਨੀ, ਕੋਈ ਰਿਸ਼ਤਾ ਨਹੀਂ ਬਚਣਾ। ਜਦੋਂ ਇਹ ਰਿਸ਼ਤੇ ਨਾ ਰਹੇ ਤੇ ਫਿਰ ਪੁੱਤਾਂ ਦੀ ਆਸ ਕਿੱਥੋਂ ਰੱਖਦੇ ਆ? ਜੇ ਕਿਤੇ ਤੁਹਾਡੇ ਪਿਛਲੇ ਕਰਮਾਂ ਦੇ ਹਿਸਾਬ ਨਾਲ ਤੁਹਾਨੂੰ ਪੁੱਤ ਮਿਲ ਵੀ ਗਿਆ, ਤਾਂ ਉਹ ਪੁੱਤ ਨੇ ਤੁਹਾਨੂੰ ਪੰਘੂੜੇ ਨਹੀਂ ਚੜ੍ਹਾਉਣੇ, ਅੱਧ ਵਿਚਾਲੇ ਤੁਹਾਡਾ ਲੱਕ ਜਿਹੜਾ ਤੋੜ ਕੇ ਜਾਊਗਾ। ਹਜੇ ਵੀ ਬੰਦੇ ਬਣ ਜਾਓ, ਧੀਆਂ ਨੂੰ ਅਹਿਮੀਅਤ ਦੇਣੀ ਸਿੱਖ। ਜਿਹੜੇ ਲੋਕ ਧੀਆਂ ਨੂੰ ਅਹਿਮੀਅਤ ਦਿੰਦੇ ਆ, ਧੀਆਂ ਦੀ ਕਦਰ ਕਰਦੇ ਆ, ਉਹਨਾਂ ਦੇ ਘਰ ਸਦਾ ਹੀ ਆਬਾਦ ਰਹਿੰਦੇ ਆ। ਜੇ ਇੱਕ ਧੀ ਕਿਸੇ ਘਰ 'ਚ ਜਨਮ ਲੈਂਦੀ ਆ ਨਾ, ਜੇ ਧੀ ਰਾਜਕੁਮਾਰੀ ਬਣ ਕੇ ਆਉਂਦੀ ਆ ਤਾਂ ਪਿਓ ਦਾ ਰਾਜਾ ਹੁੰਦਾ। ਤੇ ਜਿਹੜੇ ਧੀਆਂ ਨੂੰ ਪਾਲ ਰਹੇ ਆ ਨਾ।